ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ Ludhiana ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਖੰਨਾ ਪੁਲਿਸ ਤੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੂੰ ਭਾਰੀ ਕਾਮਯਾਬੀ ਮਿਲੀ ਹੈ। ਇੱਕ ਆਨਲਾਈਨ ਸਾਈਬਰ ਧੋਖਾਧੜੀ ਦੇ ਵੱਖ-ਵੱਖ ਕੇਸਾਂ ਵਿੱਚ 9 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਹ ਲੜੀ ਸ਼ੁਰੂ ਹੁੰਦੀ ਹੈ ਜਦ I4C, Indian Cyber Crime Coordination Centre, ਜਿਹੜਾ ਕਿ ਇੱਕ ਨੈਸ਼ਨਲ ਲੈਵਲ ਤੇ ਸਥਾਪਿਤ ਕੀਤਾ ਗਿਆ ਹੈ, ਉਹਨਾਂ ਦਾ NCRP ਹੈ, National Cyber Crime Reporting Portal 1930। ਜਦ ਵੀ ਕਿਸੇ ਵੀ ਵਿਕਟਿਮ ਦੇ ਨਾਲ ਆਨਲਾਈਨ ਸਾਈਬਰ ਫਰਾਡ, ਸਾਈਬਰ ਧੋਖਾਧੜੀ ਹੁੰਦੀ ਹੈ, ਤਾਂ ਇਹ 1930 ਤੇ ਕੰਪਲੇਂਟ ਕਰਕੇ ਜਿਹੜੇ ਖਾਤਾ ਧਾਰਕ ਹੁੰਦਾ ਹੈ, ਜਿਹਦੇ ਖਾਤੇ 'ਚ ਪੈਸੇ ਪਾਏ ਹੁੰਦੇ ਨੇ, ਉਹ ਫਰੀਜ਼ ਹੋ ਜਾਂਦੇ ਨੇ ਅਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਂਦੀ ਹੈ। ਇਹਨਾਂ ਤੋਂ ਸਾਨੂੰ ਇੰਟੀਮੇਸ਼ਨ ਮਿਲੀ ਸਤੰਬਰ 2025 'ਚ, ਪਿਛਲੇ ਸਾਲ, ਕਿ ਖੰਨਾ ਦੇ ਵੱਖ-ਵੱਖ ਬੈਂਕਾਂ ਦੇ ਜਿਹੜੀ ਬ੍ਰਾਂਚਾਂ ਨੇ, ਉਹਨਾਂ ਦੇ ਵਿੱਚ ਇਹੋ ਜਿਹੇ 53 ਬੈਂਕ ਅਕਾਊਂਟ ਨੇ, ਜਿਨ੍ਹਾਂ ਦੇ ਥਰੂ ਤਕਰੀਬਨ 44 ਲੱਖ ਦੀ ਧੋਖਾਧੜੀ ਹੋਈ ਹੈ ਪੂਰੇ ਇੰਡੀਆ 'ਚ। ਇਸ ਦੀ ਗੰਭੀਰਤਾ ਨੂੰ ਸਮਝਦੇ ਹੋਏ ਇਮੀਡੀਏਟਲੀ FIR register ਹੋਈ ਇਹਨਾਂ ਮਿਊਲ ਅਕਾਊਂਟਾਂ ਦੇ ਸੰਬੰਧੀ ਅਤੇ ਤਫਤੀਸ਼ ਅਮਲ ਵਿੱਚ ਲਿਆਈ ਗਈ। ਜਿਹੜੀ ਮਿਊਲ ਅਕਾਊਂਟ ਸੰਬੰਧੀ ਤਫਤੀਸ਼ ਹੁੰਦੀ ਹੈ, ਇਹ ਬੜੀ ਹੀ ਕੰਪਲੈਕਸ, ਫਾਈਨੈਂਸ਼ੀਅਲੀ ਚੈਲੰਜਿੰਗ ਹੁੰਦੀ ਹੈ। ਪਹਿਲਾਂ ਸਾਨੂੰ ਇਹ ਸਮਝਣਾ ਪਏਗਾ ਕਿ ਇਹ ਮਿਊਲ ਅਕਾਊਂਟਸ ਕੀ ਹੁੰਦੇ ਨੇ। ਮਿਊਲ ਅਕਾਊਂਟਸ ਇਹੋ ਜਿਹੇ ਖਾਤੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਇਹੋ ਜਿਹੇ ਧੋਖਾਧੜੀ ਵਾਲੇ ਪੈਸੇ ਟ੍ਰਾਂਸਫਰ ਕੀਤੇ ਜਾਂਦੇ ਨੇ। ਮਿਊਲ ਅਕਾਊਂਟ ਤਦ ਬਣਾਏ ਜਾਂਦੇ ਨੇ ਜਿਹੜੇ ਲੋਕਾਂ ਨੂੰ ਈਜ਼ੀ ਮਨੀ, ਆਸਾਨ ਪੈਸੇ ਦਾ ਲੋਭ ਦੇ ਕੇ ਇਹਨਾਂ ਨੂੰ ਸਭ ਤੋਂ ਪਹਿਲਾਂ ਕਮਿਸ਼ਨ ਦਿੱਤਾ ਜਾਂਦਾ ਹੈ ਆਪਣਾ ਖਾਤਾ ਖੋਲ੍ਹਣ ਲਈ। ਫਿਰ ਹਰ ਇੱਕ ਟ੍ਰਾਂਜੈਕਸ਼ਨ ਜਿਹੜੀ ਇਹਨਾਂ ਦੇ ਖਾਤੇ ਵਿੱਚ ਪੈਂਦੀ ਹੈ, ਕੋਈ ਸਾਈਬਰ ਫਰਾਡ, ਕੋਈ ਸ਼ੈਲ ਕੰਪਨੀ ਆਦਿ ਨੂੰ ਲੈ ਕੇ, ਉਸ ਸੰਬੰਧੀ ਵੀ ਇਹਨਾਂ ਨੂੰ ਕਮਿਸ਼ਨ ਦਿੱਤਾ ਜਾਂਦਾ ਹੈ। ਜਿਹੜਾ ਇਨੋਸੈਂਟ ਲੋਕ ਹੀ ਜਿਹੜੇ ਇਨੀਸ਼ੀਅਲੀ ਇਹਨਾਂ ਦੇ ਝਾਂਸੇ ਵਿੱਚ ਆ ਕੇ ਆਪਣਾ ਮਿਊਲ ਅਕਾਊਂਟ ਬਣਾ ਦਿੰਦੇ ਨੇ, ਇਹ ਵੀ ਉਨੇ ਹੀ ਦੋਸ਼ੀ ਹੁੰਦੇ ਨੇ। ਇਹਨਾਂ ਨੂੰ ਕਾਫੀ ਨੂੰ GST, income tax department ਤੋਂ ਵੀ ਨੋਟਿਸ ਆਏ ਨੇ ਤੇ ਇਹਨਾਂ ਦੇ ਖਿਲਾਫ ਵੀ ਧੋਖਾਧੜੀ ਅਤੇ ਮਨੀ ਲਾਂਡਰਿੰਗ ਦੇ ਚਾਰਜਿਸ ਲੱਗਦੇ ਨੇ। ਹੁਣ ਇਹ ਮਿਊਲ ਅਕਾਊਂਟਸ ਬਣਾਏ ਕਿਉਂ ਜਾਂਦੇ ਨੇ? ਇਹ ਇਸ ਲਈ ਹੁੰਦੇ ਨੇ ਤਾਂ ਕਿ ਜਿਹੜੀ ਪੁਲਿਸ ਦੀ ਤਫਤੀਸ਼ ਹੈ, ਉਹਨੂੰ ਥੋੜਾ ਕੰਪਲੈਕਸ ਕਰਨ ਲਈ, ਕਿਉਂਕਿ ਇੱਕ ਲੇਅਰ ਤੋਂ ਦੂਜੀ ਲੇਅਰ ਦੇ ਖਾਤਿਆਂ ਵਿੱਚ ਇਹ ਪੈਸੇ ਸਾਰੇ ਘੁਮਾਏ ਜਾਂਦੇ ਨੇ, ਤਾਂ ਕਿ ਪੁਲਿਸ ਆਸਾਨੀ ਨਾਲ ਜਿਹੜੇ ਅਸਲ ਦੋਸ਼ੀ ਨੇ, ਅਸਲ ਠੱਗ ਨੇ, ਉਹਨਾਂ ਨੂੰ ਫੜਿਆ ਨਾ ਜਾ ਸਕੇ। ਜਨਰਲੀ ਇਹਨਾਂ ਦੇ ਜਿਹੜੇ ਮਾਸਟਰਮਾਈਂਡਸ, ਕਿੰਗਪਿਨਸ ਹੁੰਦੇ ਨੇ, ਉਹ ਬਾਹਰ ਬੈਠ ਕੇ ਇਹੋ ਜਿਹੀ ਕਨਸਪੀਰੇਸੀਜ਼ ਨੂੰ ਅੰਜਾਮ ਦਿੰਦੇ ਨੇ। ਇਸੀ ਦੀ ਲੜੀ ਵਿੱਚ ਜਿਹੜੇ 44 ਲੱਖ ਦੀ ਠੱਗੀ ਹੋਈ ਹੈ ਆਲ ਓਵਰ ਇੰਡੀਆ, ਇਹੋ ਜਿਹੇ 53 ਬੈਂਕ ਖਾਤੇ ਖੰਨਾ ਦੇ, ਇਹਨਾਂ ਦੇ ਵਿੱਚ ਅਸੀਂ ਸਕਸੈਸਫੁਲੀ ਨੌ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪਹਿਲਾ ਹੈ ਸੋਨੂ, ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ।
ਇਹਨੇ ਵੀ ਆਪਣੇ ਖਾਤੇ ਬਣਾ ਬਣਾ ਕੇ ਵੇਚੇ ਤੇ ਇਹਨੂੰ ਹਰ ਇੱਕ ਟ੍ਰਾਂਜੈਕਸ਼ਨ ਦੇ ਬਦਲੇ ਤਕਰੀਬਨ 15 ਤੋਂ 20 ਹਜ਼ਾਰ ਦੀ ਕਮਿਸ਼ਨ ਹੁੰਦੀ ਸੀ। ਜਦ ਅਸੀਂ ਸੋਨੂ ਦੀ ਬੈਕਵਰਡ ਲਿੰਕੇਜ ਤੇ ਗਏ ਤੇ ਇੱਕ ਆਂਦਾ ਹੈ ਸਾਡੇ ਕੋਲ ਰਾਜਨ। ਰਾਜਨ ਇਹੋ ਜਿਹੇ ਵੱਖ-ਵੱਖ ਖਾਤਿਆਂ ਦਾ ਖਰੀਦਦਾਰ ਹੈ ਅਤੇ ਇਹੋ ਜਿਹੇ ਖਾਤੇ ਬਣਵਾ ਕੇ ਇਹ ਅੱਗੇ ਵੇਚਦਾ ਹੈ ਸਾਈਬਰ ਫਰਾਡ ਕਮਿਟ ਕਰਨ ਲਈ। ਰਾਜਨ ਦੇ ਵੀ ਅੱਗੇ ਬੈਕਵਰਡ ਲਿੰਕੇਜ ਵਾਲੇ ਬੰਦੇ ਵੀ ਅਸੀਂ ਅਰੈਸਟ ਕੀਤੇ। ਇੱਕ ਮੱਲਨ ਰਾਏ ਨਾਮ ਦਾ ਬੰਦਾ, ਰਾਜਨ ਨੇ ਇਹਨੂੰ ਬਤੌਰ 11 ਲੱਖ ਦੀ ਸਿਕਿਉਰਿਟੀ ਵੀ ਦਿੱਤੀ ਸੀ। ਉਹ ਤੋਂ ਬਾਅਦ ਜਿਹੜਾ ਰਾਜਨ, ਮੱਲਨ ਰਾਏ ਆਦਿ ਦਾ ਜਿਹੜਾ ਬੈਕਵਰਡ ਲਿੰਕੇਜ ਹੈ, ਜਿਹੜੇ ਇਸ ਪੂਰੀ ਨੈਟਵਰਕ ਦੀ ਹੁਣ ਤੱਕ ਦੀ ਮੁੱਖ ਦੋਸ਼ਣ ਆਈ ਹੈ, ਉਹ ਹੈ ਆਲੀਆ। ਇਹ ਦਿੱਲੀ ਦੀ ਰਹਿਣ ਵਾਲੀ ਹੈ। ਨਾਲ ਹੀ ਹੋਰ ਵੀ ਦੋਸ਼ੀ ਇਸੀ ਨੈਟਵਰਕ ਵਿੱਚ ਨਾਮਜ਼ਦ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ, ਜਿਵੇਂ ਕਿ ਸੁਮਿਤ ਕੁਮਾਰ ਝਾ, ਜਿਹਨੇ ਤਕਰੀਬਨ 10 ਲੋਕਾਂ ਦੇ ਅਕਾਊਂਟ ਦਿੱਤੇ, ਗੋਪਾਲ, ਜਿਹੜਾ ਕਿ ਸਿਕਿਉਰਿਟੀ ਗਾਰਡ ਹੈ। ਹੁਣ ਹੁੰਦਾ ਕੀ ਹੈ ਕਿ ਜਿਹੜੇ 53 ਬੈਂਕ ਅਕਾਊਂਟਾਂ ਦੇ ਵਿਕਟਿਮ ਨੇ, ਕਿਸੇ ਨੇ ਕੋਈ ਇਨਵੈਸਟਮੈਂਟ ਜਾਂ ਕੋਈ ਟ੍ਰੇਡਿੰਗ ਐਪ ਡਾਊਨਲੋਡ ਕਰਕੇ ਉਹਦੇ ਵਿੱਚ ਪੈਸੇ ਪਾਤੇ, ਬਾਅਦ 'ਚੋਂ ਉਹ ਸਕੈਮ ਨਿਕਲਿਆ। ਕੋਈ ਇੱਕ ਜਣ ਸੀ ਜਿਹਨੇ ਕਿ ਆਨਲਾਈਨ ਇੱਕ ਸ਼ਾਪਿੰਗ ਉਹ ਤੋਂ ਪਲੇਟਫਾਰਮ ਤੋਂ ਇੱਕ ਡਰੈਸ ਮੰਗਾਈ, ਨਾ ਡਰੈਸ ਮਿਲੀ ਤੇ ਉਹਦੇ ਪੈਸੇ ਵੀ ਚੱਕੇ ਗਏ। ਇਸ ਲਈ ਛੋਟੇ ਤੋਂ ਛੋਟੇ ਸਾਈਬਰ ਫਰਾਡ ਤੋਂ ਲੈ ਕੇ ਵੱਡੇ ਤੋਂ ਵੱਡਾ 4-5 ਲੱਖ ਤੱਕ ਦੇ ਵੀ ਇਹਦੇ ਅੰਦਰ ਵਿਕਟਿਮਸ ਨੇ। ਇਹ ਇਹੋ ਜਿਹੇ ਮਿਊਲ ਅਕਾਊਂਟ ਬਣਾ ਕੇ ਇਹਨਾਂ ਦੇ ਵੱਖ-ਵੱਖ ਮੋਡਸ ਆਪਰੈਂਡਾਈ ਨੇ, ਜਿਵੇਂ ਕਿ ਇੱਕ ਮੋਡਸ ਆਪਰੈਂਡਾਈ ਵਿੱਚ ਐਦਾਂ ਹੁੰਦਾ ਹੈ ਕਿ ਜਿਵੇਂ ਹੀ ਸਾਈਬਰ ਫਰਾਡ ਠੱਗੀ ਹੋਈ ਤੇ ਪੈਸੇ ਆਏ ਅਕਾਊਂਟ ਵਿੱਚ, ਇਮੀਡੀਏਟਲੀ ਇਹ ਵਿਡਰਾਅ ਕਰਾ ਲੈਂਦੇ ਨੇ। ਜਿਹੜਾ ਇਹ ਮਿਊਲ ਅਕਾਊਂਟ ਹੋਲਡਰ ਹੈ, ਇਹਨੂੰ ਨਾਲ ਇਹਨਾਂ ਦਾ ਇੱਕ ਅਕਿਊਜ਼ਡ ਬੈਂਕ ਜਾ ਕੇ ਉਹ ਨਾਲ ਦੀ ਨਾਲ ਵਿਡਰਾਅ ਕਰਾ ਲੈਂਦੇ ਨੇ, ਜਾਂ ਫਿਰ ਕੋਈ ਆਨਲਾਈਨ ਟ੍ਰਾਂਜੈਕਸ਼ਨ ਹੁੰਦੀ ਹੈ, ਉਹ ਕਰਾ ਲੈਂਦੇ ਨੇ। ਇਹਨਾਂ ਦੇ ਵਿੱਚੋਂ ਇੱਕ ਸਿਕਿਉਰਿਟੀ ਗਾਰਡ ਵੀ ਸੀ, ਜਿਹੜਾ ਕਿ ਉਹ ਬੰਦੇ ਤੇ ਨਿਗਰਾਨੀ ਰੱਖਦਾ ਸੀ ਤਾਂ ਕਿ ਉਹ ਬਾਹਰ ਜਾ ਕੇ ਜਿਹੜੇ ਠੱਗ ਨੇ ਉਹਨਾਂ ਨੂੰ ਅੱਗੇ ਨਾ ਠੱਗ ਲਏ, ਉਹਨਾਂ ਦੇ ਪਹਿਲਾਂ ਹੀ ਪੈਸੇ ਨਿਕਾਲ ਕੇ। ਨਾਲ ਦੀ ਨਾਲ ਇੱਕ ਹੋਰ ਨੈਟਵਰਕ ਸਾਹਮਣੇ ਆਇਆ ਹੈ, ਜਿਹਦੇ ਵਿੱਚ ਸੁਰਿੰਦਰ ਏਲੀਅਸ ਡਿਪਟੀ ਪਹਿਲਾਂ ਅਰੈਸਟ ਕੀਤਾ ਗਿਆ। ਇਹ ਲੁਧਿਆਣੇ ਦਾ ਹੈ। ਇਹਨੇ ਵੀ ਵੱਖ-ਵੱਖ ਅਕਾਊਂਟਸ ਖੋਲ੍ਹੇ ਸੀ ਇੱਕ ਵਿੱਕੀ ਪ੍ਰਸਾਦ ਨਾਮਕ ਦੋਸ਼ੀ ਲਈ। ਵਿੱਕੀ ਪ੍ਰਸਾਦ ਅੱਗੇ ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ। ਹੁਣ ਜਿਹੜਾ ਇਹ ਵਾਲਾ ਨੈਟਵਰਕ ਹੈ ਵੱਖਰਾ, ਇਹਦੇ ਵਿੱਚ ਵਿੱਕੀ ਪ੍ਰਸਾਦ ਨੇ ਨਾ ਸਿਰਫ ਵੱਖ-ਵੱਖ ਖਾਤੇ ਖੋਲ੍ਹੇ ਇਹੋ ਜਿਹੇ ਮਿਊਲ ਅਕਾਊਂਟਸ ਧੋਖਾਧੜੀ ਨੂੰ ਅੰਜਾਮ ਦੇਣ ਲਈ, ਨਾਲ ਹੀ ਇਹਨੇ ਸ਼ੈਲ ਕੰਪਨੀਆਂ ਵੀ ਖੋਲ੍ਹੀਆਂ, ਜਿੱਥੇ ਇਹਨਾਂ ਨੇ ਪੈਸੇ ਘੁਮਾ ਕੇ ਲੋਕਾਂ ਨੂੰ ਵੀ ਠੱਗਿਆ ਹੈ ਤੇ ਜੀਐਸਟੀ ਡਿਪਾਰਟਮੈਂਟ ਨੂੰ ਵੀ ਠੱਗਿਆ ਹੈਗਾ, ਫਰਜ਼ੀ input tax credit ITC claim ਕਰਕੇ। ਇਹ ਤੋਂ ਪਿੱਛੇ ਇਹਦੇ ਬੈਕਵਰਡ ਵਿੱਚ ਅਸੀਂ ਹੋਰ ਦੋਸ਼ੀ ਫੜੇ। ਇੱਕ ਰਾਮਤਨ ਹੈ, ਇਹ ਵੀ ਮੰਡੀ ਗੋਬਿੰਦਗੜ੍ਹ ਦਾ ਹੈ। ਇਹ ਵੀ ਅਗੇਨ ਇੱਕ ਖਾਤਾ ਪ੍ਰੋਵਾਈਡਰ ਹੈ। ਰਾਮਤਨ ਦੇ ਨਾਲ ਜਿਹੜਾ ਇਸ ਗੈਂਗ ਵਿੱਚ ਕੰਮ ਕਰਦਾ ਸੀ, ਉਹਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ ਤੇ ਇਹ ਵੀ ਇਹ ਜਾਲੀ ਬਿੱਲ ਬਣਾਉਣ ਦਾ ਕੰਮ ਕਰਦਾ ਸੀ। ਸੋ ਇਸ ਤਰ੍ਹਾਂ ਤਕਰੀਬਨ 9 ਦੋਸ਼ੀਆਂ ਨੂੰ ਖੰਨਾ ਪੁਲਿਸ ਨੇ ਬੜੀ ਗਹਿਰਾਈ ਨਾਲ ਤਫਤੀਸ਼ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਹੈ। ਇਹ ਸਾਰਿਆਂ ਦੀ ਅਰੈਸਟਾਂ ਹੋਈਆਂ ਨੇ ਲੁਧਿਆਣਾ, ਫਤਿਹਗੜ੍ਹ ਸਾਹਿਬ, ਜੋਧਪੁਰ ਅਤੇ ਦਿੱਲੀ, ਤੇ ਇੱਕ ਅਰੈਸਟਡ ਅਕਿਊਜ਼ਡ ਹੈ ਬਰਧਮਾਨ, ਵੈਸਟ ਬੰਗਾਲ ਸਟੇਟ ਦਾ। ਇਹਦੇ ਨਾਲ ਹੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਮੁੱਖ ਦੋਸ਼ੀ ਨੇ, ਇਨਕਲੂਡਿੰਗ ਆਲੀਆ ਅਹਿਮਦ, ਜਿਵੇਂ ਕਿ ਆਲੀਆ ਅਹਿਮਦ ਦੇ 129 ਕੰਪਲੇਂਟਾਂ ਆਲ ਓਵਰ ਇੰਡੀਆ, ਇਹਨੇ ਲੋਕਾਂ ਨੂੰ ਉਹਦੇ ਅੰਦਰ ਠੱਗਿਆ ਹੈ, ਜਿਨ੍ਹਾਂ ਦੇ ਵਿੱਚ ਇਹ ਸਾਰੇ ਦੋਸ਼ੀਆਂ ਦੇ ਖਿਲਾਫ ਟੋਟਲ 200 ਕੰਪਲੇਂਟਾਂ ਨੇ ਆਲ ਓਵਰ ਇੰਡੀਆ। ਇਹ 200 ਕੰਪਲੇਂਟਾਂ ਵਿੱਚ ਤਕਰੀਬਨ ਇਹਨਾਂ ਨੇ ਆਲ ਓਵਰ ਇੰਡੀਆ 38 ਕਰੋੜ ਦੀ ਇਹਨਾਂ ਨੇ ਧੋਖਾਧੜੀ ਕੀਤੀ ਹੈ। ਇਸ ਲਈ ਤੁਹਾਡੇ ਸਾਰਿਆਂ ਦੇ ਥਰੂ ਵੀ ਮੈਂ ਸਾਰੇ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਇਹੋ ਜਿਹੇ ਮਿਊਲ ਅਕਾਊਂਟਸ ਤੇ ਬਾਕੀ ਇਹੋ ਜਿਹੀ ਚੀਜ਼ਾਂ ਦੇ ਵਿੱਚ ਆਪਣਾ ਆਸਾਨ ਪੈਸਾ ਸੋਚ ਕੇ ਤੁਸੀਂ ਵੀ ਇਹਦੇ ਉਨੇ ਹੀ ਦੋਸ਼ ਦੇ ਭਾਗੀਦਾਰ ਹੋ ਜਿੰਨੇ ਕਿ ਇਹਨਾਂ ਦੇ ਮੁੱਖ ਦੋਸ਼ੀ ਹਨ। ਇਸ ਲਈ ਕਦੇ ਵੀ ਈਜ਼ੀ ਮਨੀ ਦੇ ਝਾਂਸੇ ਵਿੱਚ ਨਾ ਆਓ। ਨਾਲ ਦੀ ਨਾਲ ਆਪਣੇ ਆਪ ਨੂੰ ਸਾਈਬਰ ਫਰਾਡ ਤੋਂ ਬਚਾਉਣ ਦਾ ਇਹੀ ਤਰੀਕਾ ਹੈ ਕਿ ਤੁਸੀਂ ਹਮੇਸ਼ਾ ਸਤਰਕ ਰਹੋ। ਜਿਵੇਂ ਕਿ ਕਹਿੰਦੇ ਨੇ ਕਿ there are no free dinners. ਜਿਹੜਾ ਵੀ ਤੁਹਾਨੂੰ ਕੋਈ ਇਹੋ ਜਿਹਾ ਰੋਮਾਂਚਕ ਤੁਹਾਨੂੰ ਇਹੋ ਜਿਹਾ ਆਫਰ ਦੇਵੇ, ਇਹਨੂੰ ਹਮੇਸ਼ਾ ਸ਼ੱਕ ਦੀ ਨਿਗਾਹ ਨਾਲ ਦੇਖੋ ਤੇ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰੋ। ਆਪਣੀ ਬੈਂਕ ਦੀ ਡਿਟੇਲਸ, ਆਪਣੇ OTP ਦੀ ਡਿਟੇਲਸ ਕਦੇ ਵੀ ਕਿਸੇ ਨੂੰ ਨਾ ਦਿਓ ਤੇ ਜੇਕਰ ਤੁਹਾਡੇ ਨਾਲ ਇਹ ਸਭ ਫੋਲੋ ਕਰਨ ਦੇ ਬਾਵਜੂਦ ਵੀ ਠੱਗੀ ਮਾਰੀ ਜਾਂਦੀ ਹੈ ਤਾਂ ਤੁਸੀਂ ਇਮੀਡੀਏਟਲੀ ਜਿਹੜਾ 1930 ਨੰਬਰ ਹੈ, ਇਹ ਤੇ ਕੰਪਲੇਂਟ ਕਰੋ। ਜਿਹੜੇ ਖਾਤੇ ਵਿੱਚ ਤੁਸੀਂ ਪੈਸੇ ਪਾਏ ਹੋਣਗੇ, ਉਹ ਇਮੀਡੀਏਟਲੀ ਫਰੀਜ਼ ਹੋ ਜਾਏਗਾ ਅਤੇ ਬਾਅਦ ਵਿੱਚ ਥਰੂ ਪ੍ਰੋਪਰ ਪ੍ਰੋਸੀਜਰ ਤੁਹਾਡੇ ਕੋਲੋਂ ਪੈਸੇ ਵਾਪਸ ਵੀ ਆਉਣਗੇ। ਇਸ ਲਈ ਇਸ ਪੂਰੇ ਸਕੈਮ ਨੂੰ ਅਨਅਰਥ ਕਰਨ ਲਈ ਸ਼ਲਾਘਾ ਦੇ ਪਾਤਰ ਹਨ ਸਾਡੇ ਡੀਐਸਪੀ ਡੀ ਮੋਹਿਤ, ਨਾਲ ਹੀ ਸਾਡੀ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੀ ਬਾਕੀ team, inspector Vinod, head constable Sanoj Kumar, ਸਾਡੇ ਐਮਐਚਸੀ ਕਮਲਜੀਤ, ਨਾਲ ਹੀ ਸਾਡੇ ਟੀਐਸਐਸ ਵਿੰਗ ਦੇ ਜਿਹੜੇ ਸਾਡੇ ਸਟਾਫ ਨੇ, IT assistant Saurabh Kundra ਅਤੇ ਏਐਫਓ ਗੁਰਪ੍ਰੀਤ ਸਿੰਘ। ਸੋ ਜਿਹੜੇ ਦੁਬਾਰਾ ਤੋਂ ਦੱਸਾਂਗੀ ਕਿ ਜਿਹੜੇ 9 ਦੋਸ਼ੀ ਗ੍ਰਿਫਤਾਰ ਹੋਏ ਨੇ, ਇਹ ਪੂਰੇ ਭਾਰਤ ਵਿੱਚ 200 ਕੰਪਲੇਂਟਾਂ ਵਿੱਚ ਫਿਗਰ ਹੁੰਦੇ ਨੇ ਤੇ ਤਕਰੀਬਨ ਇਹਨਾਂ ਨੇ 78 ਕਰੋੜ ਦੀ ਠੱਗੀ ਮਾਰੀ ਹੈਗੀ ਹੈ ਭਾਰਤ ਦੇ ਸਾਰੇ ਨਾਗਰਿਕਾਂ ਨਾਲ।
ਮੈਡਮ ਜੀ, ਜਿਸ ਤਰ੍ਹਾਂ ਇਹ ਆਨਲਾਈਨ ਠੱਗੀ ਹੈ, ਜਿਵੇਂ ਆਪਾਂ OTP ਦੇ ਦਿੰਦੇ ਹਾਂ ਜਾਂ ਲਿੰਕ ਖੋਲ ਦਿੰਦੇ ਹਾਂ, ਇਹ ਉਸ ਤਰ੍ਹਾਂ ਦਾ ਮੈਟਰ ਹੈ ਨਾ ਜੀ?
ਜੀ, ਬਿਲਕੁਲ, ਬਿਲਕੁਲ।
ਸੈਕਿੰਡ ਗੱਲ ਮੈਡਮ, ਜਿਹੜੀ ਤੁਸੀਂ ਖੰਨੇ ਦੇ ਬੈਂਕਾਂ ਦੇ ਖਾਤੇ ਦੀ ਗੱਲ ਕਰਦੇ ਹੋ, ਆਪਣੇ ਖੰਨੇ ਪਾਰਟੀਕੂਲਰ ਕਿੰਨੇ ਖਾਤੇ ਨੇ ਜੀ?
53 ਖਾਤੇ ਨੇ।
ਖੰਨੇ ਖੰਨੇ 53 ਖਾਤੇ?
ਜੀ।
ਜਿਹੜੇ ਖਾਤੇ ਨੇ, ਉਹ ਲੀਗਲ ਨੇ ਜਾਂ ਉਹ ਇਲੀਗਲ ਨੇ ਖਾਤੇ?
ਦੇਖੋ, ਜਿਵੇਂ ਮੈਂ ਪਹਿਲਾਂ ਦੱਸਿਆ, ਇਹ ਖਾਤੇ ਤਾਂ ਬੰਦਾ ਜਿਹਨੂੰ ਆਸਾਨ ਪੈਸਾ ਦਾ ਇਹ ਲੋਭ ਦਿੰਦੇ ਨੇ ਕਿ ਤੁਸੀਂ ਖਾਤਾ ਖੋਲੋਗੇ, ਤੁਹਾਨੂੰ 500 ਰੁਪਇਆ ਦਿੱਤਾ, ਹਰ ਜਿਹੜੀ ਟ੍ਰਾਂਜੈਕਸ਼ਨ ਹੋਏਗੀ ਉਹ 15,000 ਤੋਂ 20,000 ਜਿਵੇਂ ਕਿ ਮੰਨ ਲਓ ਤੁਹਾਨੂੰ ਕਮਿਸ਼ਨ ਦਿੱਤਾ। ਨਾਲ ਹੀ ਜਿਵੇਂ ਹੀ ਤੁਹਾਡੇ ਖਾਤੇ ਵਿੱਚ, ਜਿਹੜਾ ਮਿਊਲ ਅਕਾਊਂਟ ਹੋਲਡਰ ਹੈ ਉਹਦੇ ਖਾਤੇ ਵਿੱਚ ਪੈਸੇ ਆਏ, ਨਾਲ ਦੀ ਨਾਲ ਇਹ ਜਾਂ ਤਾਂ ਆਨਲਾਈਨ ਕਢਾ ਲੈਣਗੇ ਜਾਂ ਤੁਹਾਨੂੰ ਫਿਜ਼ੀਕਲੀ ਬੈਂਕ ਵਿੱਚ ਲਿਜਾ ਕੇ, ਤੁਹਾਨੂੰ ਬੈਂਕ ਦੇ ਬਾਹਰ ਹੀ ਖੜੇ ਹੁੰਦੇ ਨੇ ਇਹ ਖਾਤਾ ਧਾਰਕ ਦੇ ਨਾਲ। ਜਿਵੇਂ ਹੀ ਪੈਸੇ ਆਉਂਦੇ ਨੇ, ਕਿਉਂਕਿ ਇਮੀਡੀਏਟਲੀ ਇਹਨਾਂ ਨੇ ਵਿਡਰਾਲ ਕਰਾਣੀ ਹੁੰਦੀ ਹੈ, ਜਾਂ ਫਿਰ ਇਹ ਵੱਖ-ਵੱਖ ਖਾਤਿਆਂ ਵਿੱਚ ਘੁਮਾ ਦਿੰਦੇ ਨੇ। ਜਿਵੇਂ ਮੈਂ ਕਿਹਾ, ਇਹ ਜਿਹੜੇ 53 ਖਾਤੇ ਨੇ, ਇਹਨੂੰ ਲੇਅਰਿੰਗ ਆਫ ਅਕਾਊਂਟਸ ਬੋਲਦੇ ਨੇ। ਇਹ ਸਾਡੇ ਫਰਸਟ ਲੇਅਰ ਦੇ ਖਾਤੇ ਹਨ।
ਜਿਹੜਾ ਮੋਡਿਊਲ ਹੈ ਜੀ, ਕਿੱਥੋਂ ਆਪਰੇਟ ਕਰਦੇ ਸੀਗੇ ਜੀ?
ਦੇਖੋ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹਦੇ ਵਿੱਚ ਜਿਹੜੇ 53 ਖਾਤੇ ਨੇ, ਕਿਉਂਕਿ ਇਹ ਇਨਵੈਸਟੀਗੇਸ਼ਨ ਇੰਨੀ ਕੰਪਲੈਕਸ ਹੈਗੀ ਹੈ ਤੇ ਨਿਊਆਂਸਡ ਹੈਗੀ ਹੈ, ਇਸ ਲਈ ਇਹਦੇ ਵਿੱਚੋਂ ਅਸੀਂ 7 ਖਾਤਿਆਂ ਦੀ ਇਨਵੈਸਟੀਗੇਸ਼ਨ ਵਿੱਚ ਹੀ ਸਾਨੂੰ ਇੰਨੀ ਭਾਰੀ ਕਰੋੜਾਂ ਦੀ ਠੱਗੀ ਮਾਰੀ ਹੈ ਇਹਨਾਂ ਨੇ ਆਲ ਓਵਰ ਇੰਡੀਆ। ਇਹਦੀ ਜਿਹੜੀ ਕਿੰਗਪਿਨ ਹੁਣ ਤੱਕ ਨਿਕਲੀ ਹੈ, ਉਹ ਆਲੀਆ ਅਹਿਮਦ ਹੈ। ਆਲੀਆ ਅਹਿਮਦ ਦਿੱਲੀ ਦੀ ਰਹਿਣ ਵਾਲੀ ਹੈ। ਉਹਨੂੰ ਅਰੈਸਟ ਕਰ ਚੁੱਕੇ ਹਾਂ ਅਸੀਂ। ਇਹਦੇ ਖਿਲਾਫ ਤਕਰੀਬਨ 200 ਕੰਪਲੇਂਟਾਂ ਨੇ 1930 ਪੋਰਟਲ ਤੇ ਇਹਦੇ ਜਿਹੜੇ ਖਾਤੇ ਹੈਂਡਲ ਕਰਦੀ ਸੀ। ਇਹਦੇ ਜਿਹੜੇ ਪਿਛਲੇ ਹੈਂਡਲਰਸ ਨੇ, ਉਹ ਹੁਣ ਤੱਕ ਦੀ ਤਫਤੀਸ਼ ਵਿੱਚ ਦੁਬਈ ਦੇ ਰਹਿਣੇ ਪਾਏ ਗਏ ਨੇ।
ਜਿਹੜੇ ਕੋਈ ਬੈਂਕ ਆਫੀਸਰ ਵੀ ਇਨਵੋਲਵ ਨੇ ਜੀ, ਕੋਈ ਬੈਂਕ ਆਫੀਸਰ ਜੀ?
ਜਿਹੜੇ ਨੌ ਦੋਸ਼ੀ ਫੜੇ ਨੇ, ਇਹਨਾਂ ਕੋਲੋਂ ਕੋਈ ਕੈਸ਼ ਰਿਕਵਰੀ ਹੋਈ ਹੈ?
ਦੇਖੋ, ਐਦਾਂ ਹੈ ਕਿ ਇਹ ਜਿਹੜੇ ਦੋਸ਼ੀ ਨੇ, ਇਹ ਸਾਡੇ ਲੋਕਲ ਜਿਹੜੇ ਖਾਤਿਆਂ ਦੇ ਸੰਬੰਧੀ ਨੇ। ਐਦਾਂ ਹੀ ਜਿਹੜੇ ਇਹਨਾਂ ਦੇ ਜਿਨ੍ਹਾਂ ਨੂੰ ਇਹਨਾਂ ਨੇ ਠੱਗਿਆ, ਜਿਹੜੇ ਇਹਨਾਂ ਦੇ ਵਿਕਟਿਮਸ ਨੇ, ਇਹ ਜਿਵੇਂ ਮੈਂ ਕਿਹਾ ਕਿ ਆਲ ਓਵਰ ਇੰਡੀਆ ਨੇ, ਠੀਕ ਹੈ ਜੀ। ਤੇ ਉਹਨਾਂ ਨੇ 1930 ਤੇ ਕੰਪਲੇਂਟ ਕੀਤੀ, ਨਾਲ ਹੀ ਨਾਲ 1930 ਪੋਰਟਲ ਤੇ ਇਹਨਾਂ ਦੇ ਖਾਤੇ ਫਰੀਜ਼ ਹੋ ਗਏ ਜਿਨ੍ਹਾਂ ਵਿੱਚ ਇਹਨਾਂ ਨੇ ਪਾਏ ਨੇ। ਸੋ ਜਿਹੜੇ ਫਰੀਜ਼ ਕੀਤੇ ਨੇ 1930 ਨੇ, ਜਿਹੜੇ ਇਹ ਸਾਡੇ 53 ਅਕਾਊਂਟਸ ਨੇ ਖੰਨਾ ਦੇ, ਇਹ ਆਲਰੇਡੀ ਫਰੋਜ਼ਨ ਹੈਗੇ ਨੇ, ਠੀਕ ਹੈ। ਤੇ 1930 ਨੇ ਫਰੀਜ਼ ਕਰਤੇ ਤੇ ਅਸੀਂ ਜਿਹੜੇ ਇਹ ਫਰੀਜ਼ ਕੀਤੇ ਨੇ ਬੈਂਕ ਅਕਾਊਂਟਸ, ਇਹਨਾਂ ਦੇ ਪਿੱਛੇ ਕੀ ਮੋਡਸ ਆਪਰੈਂਡੀ ਹੈ, ਇਹਨਾਂ ਨੂੰ ਅਸੀਂ ਅਨਅਰਥ ਕੀਤਾ ਹੈ। ਜਿੱਥੇ ਤੱਕ ਕਿ ਤੁਹਾਡਾ ਦੂਜਾ ਸਵਾਲ ਹੈ ਕਿ ਇਸ ਸੰਬੰਧੀ ਇਹਨਾਂ ਦੇ ਜਿਹੜੇ ਕ੍ਰਿਮੀਨਲ ਪ੍ਰੋਸੀਡਸ ਆਫ ਕ੍ਰਾਈਮ ਨੇ, ਜਿਨ੍ਹਾਂ ਤੋਂ ਇਹ ਦੋਸ਼ੀਆਂ ਨੇ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀ ਆਪਣੀ ਗੈਦਰ ਕੀਤੀ ਹੈ, ਇਸ ਸੰਬੰਧੀ ਇਹਨਾਂ ਨੂੰ ਅਸੀਂ 107 BNSS ਦੀ ਧਾਰਾ ਵਿੱਚ ਲਿਆ ਕੇ ਇਹਨਾਂ ਨੂੰ ਅਸੀਂ ਫਰੀਜ਼ ਕਰਾਂਗੇ।
ਬੈਂਕ ਆਫੀਸਰ ਸਾਹਮਣੇ ਆਏ ਨੇ ਜੀ, ਕੋਈ ਬੈਂਕ ਦੇ ਆਫੀਸਰ ਵੀ ਇਨਵੋਲਵ?
ਇਸ ਐਂਗਲ ਤੇ ਵੀ ਅਸੀਂ ਵਿਚਾਰ ਕਰ ਰਹੇ
ਜਿਹੜੇ ਖਾਤਾ ਧਾਰਕ ਨੇ ਜੀ, ਜਿਸ ਤਰ੍ਹਾਂ ਨੌ ਬੰਦੇ ਤੁਸੀਂ ਦੱਸ ਦਿਓ, ਇਹਦਾ ਮਤਲਬ ਉਹ ਸ਼ੁਰੂ ਤੋਂ ਇਨਵੋਲਵ ਸੀ ਇਹਨਾਂ ਨਾਲ ਵੀ ਆਪਾਂ ਪੈਸੇ ਪਾਵਾਂਗੇ, ਸਾਨੂੰ ਦਿਓ?
ਜੀ।
ਇਨਵੋਲਵ।
ਬੇਸਿਕਲੀ ਇਹ ਈਜ਼ੀ ਮਨੀ ਦੇ ਲਾਲਚ ਵਿੱਚ ਲੋਕ ਆ ਜਾਂਦੇ ਨੇ, ਪਰ ਮੈਂ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦੀ ਆ ਕਿ ਸਾਡੇ ਕੋਲ ਹੋਰ ਵੀ ਕੰਪਲੇਨੈਂਟਸ ਆਏ ਨੇ ਜਿਹੜੇ ਦੱਸਦੇ ਨੇ ਕਿ ਇਹਨਾਂ ਨੂੰ GST ਤੇ ਇਨਕਮ ਟੈਕਸ ਡਿਪਾਰਟਮੈਂਟ ਤੋਂ ਨੋਟਿਸ ਆਏ ਨੇ।
ਇਹ ਵੀ ਉਨੇ ਹੀ ਦੋਸ਼ ਦੇ ਭਾਗੀਦਾਰ ਹੁੰਦੇ ਨੇ। ਇਹਨਾਂ ਤੇ ਵੀ ਧੋਖਾਧੜੀ, ਮਨੀ ਲਾਂਡਰਿੰਗ ਆਦਿ ਦੇ ਸੈਕਸ਼ਨਸ ਇਨਵੋਕ ਹੋਣਗੇ।
ਮੈਮ, ਜਿਹੜਾ ਸਿਕਿਉਰਿਟੀ ਗਾਰਡ ਦੱਸ ਰਹੇ ਹੋ, ਕਿਸ ਚੀਜ਼ ਦਾ ਸਿਕਿਉਰਿਟੀ ਗਾਰਡ ਸੀ? ਬੈਂਕ ਦਾ ਸੀ ਜਾਂ ਕਿਸੇ ਹੋਰ ਫਰਮ ਦਾ?
ਨਹੀਂ ਜੀ, ਇਹ ਵੀ ਇਹਨਾਂ ਦੇ ਗਿਰੋਹ ਦਾ ਹੀ ਸੀ। ਇਹ ਸਿਕਿਉਰਿਟੀ ਇਹਨੂੰ ਇਹਨਾਂ ਨੇ ਉਸ ਤੌਰ ਤੇ ਰੱਖਿਆ ਹੋਇਆ ਸੀ ਕਿ ਕਿਸੇ ਦੇ ਖਾਤੇ ਵਿੱਚ ਪੈਸੇ ਆਉਂਦੇ ਨੇ ਤੇ ਐਦਾਂ ਨਾ ਹੋਵੇ ਕਿ ਜਿਹੜਾ ਅਕਾਊਂਟ ਹੋਲਡਰ ਹੈ ਜਾਂ ਜਿਹਨੇ ਅਕਾਊਂਟ ਵੇਚੇ ਨੇ, ਉਹ ਆਪ ਹੀ ਉਹਨੂੰ ਵਿਡਰਾਅ ਕਰ ਲਵੇ ਪਹਿਲਾਂ। ਜਿਵੇਂ ਮੈਂ ਦੱਸਿਆ, ਇਹਦੇ ਵਿੱਚ ਇਹ ਬਤੌਰ ਸਿਕਿਉਰਿਟੀ ਵੀ ਰੱਖਦੇ ਸੀ। ਜਿਵੇਂ ਜਿਹੜਾ ਇਹ ਰਾਜਨ ਹੈ, ਇਹ ਖਾਤਿਆਂ ਦਾ ਖਰੀਦਦਾਰ ਸੀ। ਇਹ ਜਿਹੜਾ ਅਸੀਂ ਪਹਿਲਾ ਦੋਸ਼ੀ ਅਰੈਸਟ ਕੀਤਾ ਸੀ ਸੋਨੂ, ਇਹ ਉਹਦਾ ਅੱਗੇ ਹੈਂਡਲਰ ਕਹਿ ਲਓ, ਤੇ ਉਹਨੇ ਸੋਨੂ ਤੋਂ ਵੀ ਖਾਤੇ ਖਰੀਦੇ ਸੀ। ਅੱਗੇ ਜਿਹੜੀ ਰਾਜਨ ਦੀ ਬੈਕਵਰਡ ਲਿੰਕੇਜ ਵਿੱਚ ਇੱਕ ਮੱਲਨ ਰਾਏ ਆਇਆ ਸੀ ਤੇ ਮੱਲਨ ਰਾਏ ਨੂੰ ਵੀ ਸੋਨੂ ਨੇ ਆਪਣਾ ਰਾਜਨ ਨੇ 11 ਲੱਖ ਬਤੌਰ ਸਿਕਿਉਰਿਟੀ ਵੀ ਦਿੱਤੀ ਹੋਈ ਸੀ।
ਜਿਸ ਤਰ੍ਹਾਂ ਤੁਸੀਂ ਕਿਹਾ 200 ਕੰਪਲੇਂਟਾਂ ਆਲੀਆ ਦੇ ਖਿਲਾਫ ਨੇ ਜੀ, ਪਹਿਲਾਂ ਕਿਸੇ ਕੰਪਲੇਂਟ ਨਹੀਂ ਅਰੈਸਟ ਹੋਈ ਜੀ ਉਹ?
ਜੀ ਨਹੀਂ।
ਮੈਡਮ, ਜਿਹੜੇ 53 ਖਾਤੇ ਨੇ, ਉਹ ਇੱਕੋ ਬੈਂਕ ਦੇ ਨੇ ਜਾਂ ਅਲੱਗ-ਅਲੱਗ ਬੈਂਕਾਂ ਦੇ ਨੇ?
ਅਲੱਗ-ਅਲੱਗ ਬੈਂਕਾਂ ਦੀ ਬ੍ਰਾਂਚਾਂ ਜਿਹੜੀ ਕਿ ਖੰਨਾ ਵਿਖੇ ਹੈਗੀਆਂ ਨੇ। ਤੇ ਇਹ ਵੀ ਦੱਸਣਾ ਚਾਹਾਂਗੀ ਕਿ ਇਹਨਾਂ ਦੇ ਖਿਲਾਫ ਆਲਰੇਡੀ ਵੀ ਦੋਸ਼ੀਆਂ ਦੇ ਖਿਲਾਫ ਕ੍ਰਿਮੀਨਲ ਹਿਸਟਰੀ ਹੈਗੀ ਹੈ। ਜਿਵੇਂ ਜਿਹੜਾ ਵਿੱਕੀ ਪ੍ਰਸਾਦ ਹੈ ਮੰਡੀ ਗੋਬਿੰਦਗੜ੍ਹ ਦਾ, ਇਹਦੇ ਖਿਲਾਫ ਧੋਖਾਧੜੀ ਅਤੇ ਫੋਰਜਰੀ ਆਲਰੇਡੀ ਹੈ। ਜਿਹੜਾ ਇੱਕ ਗੋਪਾਲ ਹੈ, ਜਿਹੜਾ ਕਿ ਜੋਧਪੁਰ ਰਾਜਸਥਾਨ ਦਾ ਦੋਸ਼ੀ ਹੈ, ਇਹਦੇ ਖਿਲਾਫ ਵੀ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ। ਜਿਹੜਾ ਮੱਲਨ ਰਾਏ ਉਰਫ ਸੋਨੂ ਹੈ, ਜਿਹੜਾ ਕਿ ਲੁਧਿਆਣਾ ਦਾ ਰਹਿਣ ਵਾਲਾ ਹੈ, ਇਹ ਤੇ ਵੀ ਲੜਾਈ ਝਗੜੇ ਦੇ ਪਰਚੇ ਦਰਜ ਹਨ।
Thank you, thank you.
Sir, ID ਲੈ ਲਿਓ, ਚੱਕ
ਮੈਮ, ਇੱਕ
ਇਹ ਸਾਹਮਣੇ ਆਇਆ ਵੀ ਖੰਨੇ ਦੇ ਵਿੱਚ ਹੈਗੀ ਹੈ।